ਇੱਕ ඤੱඤੇ ਨੂੰ ਨੀਆਂ ਬੋਲੀ ਜਾਣਗੇ ਤੇ ঙੰਗੇ ਨੂੰ ਅੰਗਾ ਬੋਲੀ ਜਾਣਗੇ, ਜਦ ਕਿ ਇਹ ਆ ঙੰਗਾ, ਇਹ ਆ ඤੱඤਾ। ਇਹ ਬਹੁਤੇ ਅਧਿਆਪਕਾਂ ਨੂੰ ਨਹੀਂ ਆਉਂਦਾ ਤੇ ਬੱਚਿਆਂ ਦਾ ਤਾਂ ਬੇੜਾ ਗਰਕ ਹੋਣਾ ਹੀ ਆ। ਕੈਮਰੇ ਅੱਗੇ ਆਉਣ ਨੂੰ ਜੀ ਨਹੀਂ ਕਰਦਾ ਇਹ ਗੱਲ, ਪਤਾ ਨਹੀਂ ਕਿਉਂ, ਪਤਾ ਨਹੀਂ ਚਿੱਟੇ ਹੈਗੇ ਹੋਣੀ ਤਾਂ ਕਰਕੇ। ਮੁਲਕ ਤਾਂ ਸਾਡਾ ਹੀ ਆ, ਅੰਦਰਲਾ ਹੀ ਆ, ਪਰ ਇਹ ਵੀ ਥੋੜ੍ਹੀ ਜਿਹੀ ਨੁਹਾਰ ਬਦਲ ਗਈ ਹੈ ਸੜਕ ਦੀ, ਦੇਸ਼ ਦੀ ਨਹੀਂ। ਦੇਸ਼ ਦੀ ਨੁਹਾਰ ਤਾਂ ਉਦੋਂ ਬਦਲੂਗੀ ਕਿ ਜਦੋਂ ਕਿਤੇ ਸਾਡਾ ਮਹਾਰਾਜਾ ਰਣਜੀਤ ਸਿੰਘ ਵਰਗਾ ਕੋਈ ਵਾਪਸ ਆ ਗਿਆ। ਅੱਜ ਮੈਂ ਫੇਰ ਆਪਣੇ ਪਿੰਡ ਦੀ ਸੜਕ ਦਾ ਤੁਹਾਨੂੰ ਨਜ਼ਾਰਾ ਵਿਖਾ ਰਿਹਾ। ਇੱਧਰ ਸੂਰਜ ਦੇਵਤਾ ਚੜ੍ਹਾਈ ਕਰਕੇ ਆ ਰਿਹਾ। ਦੇਖੋ ਮਾਹੌਲ ਚਾਲ ਵੇਖੋ ਇਸ ਵੇਲੇ ਦਾ। ਸੜਕ ਦੇ ਉੱਤੇ ਸ਼ਾਂਤੀ ਹੈ, ਟਾਵੇਂ ਟਾਵੇਂ ਲੋਕ ਜਾ ਰਹੇ ਨੇ। ਇੱਧਰਲੇ ਬੰਨੇ ਆ ਸਾਡੇ ਪਿੰਡ ਦਾ ਨਿੱਜੀ, ਸੌਰੀ, ਸਾਡੇ ਪਿੰਡ ਦਾ ਸਰਕਾਰੀ ਸਕੂਲ ਵਿਦ ਲੰਗਰ। ਆ ਦੇਖੋ ਕਿੱਡੀ ਵਧੀਆ ਮੀਨਾਕਾਰੀ ਕੀਤੀ ਹੋਈ ਆ, ਬਹੁਤ ਵਧੀਆ ਤਸਵੀਰਾਂ ਬਣਾਈਆਂ। ਇਹ ਛੋਟੇ ਬੱਚਿਆਂ ਦਾ ਸਕੂਲ ਹੈ, ਇੱਥੇ ਪੰਜਵੀਂ ਤੱਕ ਦੇ ਬੱਚੇ ਪੜ੍ਹਦੇ ਆ। ਕਦੇ ਸਮਾਂ ਸੀ ਕਿ ਇਸ ਸਕੂਲ ਵਿੱਚ ਗਹਿਮਾ ਗਹਿਮ ਲੱਗੀ ਹੁੰਦੀ ਸੀ, ਕਿਉਂਕਿ ਉਹ ਸਾਹਮਣੇ ਤੁਹਾਨੂੰ ਸਾਡਾ ਪਿੰਡ ਦਿਸ ਰਿਹਾ। ਇਸ ਪਿੰਡ ਦੇ ਬੱਚੇ ਵੀ ਇੱਥੇ ਹੀ ਪੜ੍ਹਦੇ ਹੁੰਦੇ ਸੀ ਉਦੋਂ। ਹੁਣ ਥੋੜ੍ਹੇ ਹੀ ਬੱਚੇ ਆਉਂਦੇ ਆ, ਬੰਡਾਲੇ ਤੋਂ ਆਉਂਦੇ ਆ। ਇਸ ਪਿੰਡ ਦਾ ਕੋਈ ਬੱਚਾ ਨਹੀਂ ਹੈਗਾ, ਕਿਉਂਕਿ ਇਸ ਪਿੰਡ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਜਾਂਦੇ ਆ। ਆਹ ਵੇਖੋ ਜੀ, ਕੈਮਰੇ ਲੱਗੇ ਹੋਏ ਆ। ਦੇਖੋ, ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ঙੰਗਾ। ਇਹ ঙੰਗੇ ਅੱਖਰ ਨੂੰ ਨਾ ਪਤਾ ਨਹੀਂ ਕੀ ਬੋਲੀ ਜਾਂਦੇ ਰਹਿੰਦੇ, ਕੋਈ ਅੰਗਾ ਬੋਲਦਾ, ਕੋਈ ਕੁਝ। ਇਹਨੂੰ ਕੀ ਬੋਲੀਦਾ? ঙੰਗਾ। ਬਹੁਤੇ ਬੱਚਿਆਂ ਨੂੰ ਬੋਲਣਾ ਨਹੀਂ ਹੁੰਦਾ। ਚੱਚਾ ਛੱਛਾ ਜੱਜਾ ਝੱਜਾ ඤੱඤਾ। ਇੱਕ ඤੱඤੇ ਨੂੰ ਨੀਆਂ ਬੋਲੀ ਜਾਣਗੇ ਤੇ ঙੰਗੇ ਨੂੰ ਅੰਗਾ ਬੋਲੀ ਜਾਣਗੇ, ਜਦ ਕਿ ਇਹ ਆ ঙੰਗਾ, ਇਹ ਆ ඤੱඤਾ। ਇਹ ਬਹੁਤੇ ਅਧਿਆਪਕਾਂ ਨੂੰ ਨਹੀਂ ਆਉਂਦਾ ਤੇ ਬੱਚਿਆਂ ਦਾ ਤਾਂ ਬੇੜਾ ਗਰਕ ਹੋਣਾ ਹੀ ਆ। ਹਾਲੇ ਸਰਕਾਰੀ ਸਕੂਲਾਂ 'ਚ ਪਤਾ ਨਹੀਂ ਕੀ ਹਿਸਾਬ ਕਿਤਾਬ ਹੋਊਗਾ। ਟੈਂਕਾ ਠੱਠਾ ਡੱਡਾ ਢੱਡਾ ਨਾਨਾ ਤੱਤਾ ਥੱਥਾ ਦੱਦਾ ਧੱਦਾ ਨੰਨਾ ਪੱਪਾ ਫੱਫਾ ਬੱਬਾ ਭੱਬਾ ਮੰਮਾ ਯਈਆ ਰਾਰਾ ਲੱਲਾ ਵਵਾ ਰਾੜਾ। ਸੱਸੇ ਪਰ ਬਿੰਦੀ ਛਾ ਬੋਲੇ, ਖੱਖੇ ਪਰ ਬਿੰਦੀ ਖ ਬੋਲੇ। ਸੋ ਇਹ ਆ ਦੇਖੋ ਕਿੱਡਾ ਵਧੀਆ ਕੀਤਾ ਆ।
ਮਹੀਨਿਆਂ ਦੇ ਨਾਮ ਲਿਖੇ ਆ। ਪਾ ਵਿਦਿਆ ਦਾ ਗਹਿਣਾ, ਬੜੇ ਸੁੱਖ ਪਾਵੇਂਗਾ, ਅਨਪੜ੍ਹ ਨਾ ਰਹਿ ਜਾਵੀਂ, ਫੇਰ ਧੋਖਾ ਖਾਵੇਂਗਾ। ਆਹ ਵੀ ਗੱਲ ਠੀਕ ਆ, ਵਿਦਿਆ ਦਾ ਗਹਿਣਾ। ਸੋ ਮੈਂ ਦੱਸ ਰਿਹਾ ਸੀ ਕਿ ਇਸ ਆ ਨਿਸ਼ਾਨ ਸਾਹਿਬ ਦੇਖੋ, ਇੱਥੇ ਮੱਸਿਆ ਦੇ ਲੰਗਰ ਵੀ ਲੱਗਦਾ ਤੇ ਦੀਵਾਲੀ ਤੇ ਅਖੰਡ ਪਾਠ ਵੀ ਹੁੰਦਾ। ਬੜਾ ਵਧੀਆ ਰਮਣੀਕ ਜਿਹੀ ਜਗ੍ਹਾ ਹੈ ਵੀ, ਰੁੱਖ ਨੇ, ਤੇ ਇੱਧਰ ਬਾਥਰੂਮ ਵਗੈਰਾ ਬਣੇ ਨੇ, ਲਾਗੇ ਲਾਗੇ ਪੈਲੀਆਂ ਨੇ। ਪਿੰਡ ਥੋੜ੍ਹਾ ਦੂਰ ਹੈ ਇਹਦਾ। ਉਹ ਦੇਖੋ ਜੀ ਪਿੰਡ ਨਗਰ, ਛੋਟਾ ਜਿਹਾ ਪਿੰਡ ਹੈ। ਲਓ ਜੀ, ਮੈਂ ਵੀ ਤੁਹਾਡੇ ਸਾਹਮਣੇ ਆ ਗਿਆ। ਕੈਮਰੇ ਅੱਗੇ ਆਉਣ ਨੂੰ ਜੀ ਨਹੀਂ ਕਰਦਾ ਇਹ ਗੱਲ, ਪਤਾ ਨਹੀਂ ਕਿਉਂ, ਪਤਾ ਨਹੀਂ ਚਿੱਟੇ ਹੈਗੇ ਹੋਣੀ ਤਾਂ ਕਰਕੇ। ਮੈਂ ਸੜਕ ਦਾ ਮਾਹੌਲ ਵਿਖਾਦਾ ਤੁਹਾਨੂੰ, ਫਿਰ ਆਪਾਂ ਸੜਕ ਤੇ ਆ ਗਏ। ਸੜਕ ਦੇ ਦੋਵੇਂ ਬੰਨੇ ਜਿਹੜੀਆਂ ਟਾਈਲਾਂ ਲੱਗੀਆਂ ਉਹ ਬੜਾ, ਲਓ ਜੀ ਇੱਧਰ ਜਿੱਦਾਂ ਲੱਗੀਆਂ ਗੱਡੀਆਂ ਦੀਆਂ। ਉਹ ਜਾਂਦੀ ਸਰਕਾਰੀ। ਦੇਖੋ ਜੰਡਿਆਲਾ ਤਰਨਤਾਰਨ ਦੀ ਸੜਕ ਵੇਖੋ ਤੁਸੀਂ, ਬਾਕੀ ਦੀ ਗੱਲਾਂ ਹੀ ਛੱਡੋ, ਹੈ ਕਿ ਨਹੀਂ ਨਜ਼ਾਰੇ ਵਾਲੀ। ਆ ਜਿਹੜੀਆਂ ਟਾਈਲਾਂ ਲੱਗ ਗਈਆਂ ਪਾਸਿਆਂ ਤੇ। ਇੱਕ ਕਿਸੇ ਦਾ ਮੈਨੂੰ ਮੈਸੇਜ ਆਇਆ ਗੁਰਮੁਖ ਪਿਆਰੇ ਦਾ, ਕਹਿੰਦਾ ਐਂ ਲੱਗਦਾ ਜਿੱਦਾਂ ਬਾਹਰ ਦੇ ਮੁਲਕ ਹੁੰਦੇ ਆ। ਮੁਲਕ ਤਾਂ ਸਾਡਾ ਹੀ ਅੰਦਰਲਾ ਹੀ ਆ, ਪਰ ਇਹ ਵੀ ਥੋੜ੍ਹੀ ਜਿਹੀ ਨੁਹਾਰ ਬਦਲ ਗਈ ਹੈ ਸੜਕ ਦੀ, ਦੇਸ਼ ਦੀ ਨਹੀਂ। ਦੇਸ਼ ਦੀ ਨੁਹਾਰ ਤਾਂ ਉਦੋਂ ਬਦਲੂਗੀ ਕਿ ਜਦੋਂ ਕਿਤੇ ਸਾਡਾ ਮਹਾਰਾਜਾ ਰਣਜੀਤ ਸਿੰਘ ਵਰਗਾ ਕੋਈ ਵਾਪਸ ਆ ਗਿਆ। ਓਨਾ ਚਿਰ ਕਿੱਥੇ ਨੁਹਾਰ ਬਦਲਣੀ, ਕਿਉਂਕਿ ਸਾਰੇ ਤੇ ਕਰਪਟ ਨੇ, ਸਾਰੇ ਤੇ ਖਾਊ ਯਾਰ ਨੇ, ਸਾਰੇ ਤੇ ਲੋਕ ਵਿਖਾਵੇ ਵਾਲੇ ਨੇ, ਤੇ ਕਿੱਦਾਂ ਦੇਸ਼ ਦਾ ਦੇਸ਼ ਦੀ ਨੁਹਾਰ ਬਦਲ ਸਕਦੀ ਆ। ਆ ਕੰਧਾਂ ਤੇ ਹੀ ਨੁਹਾਰ ਬਦਲੀ ਵੇਖ ਸਕਦੇ ਤੁਸੀਂ ਅਜੇ, ਉਹਦਾ ਤੇ ਬੁਰਾ ਹਾਲ ਹੀ ਆ। ਸੋ ਮਿਲਦੇ ਆ ਕਿਸੇ ਅਗਲੇ ਵਲੌਗ 'ਚ। ਸ਼ੇਅਰ ਸ਼ੂਰ ਕਰ ਦਿਆ ਕਰੋ ਯਾਰ, ਨਹੀਂ ਤੇ ਮੈਂ ਉਹੋ ਜਿਹੀਆਂ ਵੀਡੀਓ ਪਾਉਣੀਆਂ ਸ਼ੁਰੂ ਕਰ ਦੇਣੀਆਂ, ਫਿਰ ਤੁਸੀਂ ਗਾਲਾਂ ਕੱਢਿਆ ਕਰਨੀਆਂ ਕਿ ਸ਼ਰਮ ਨਹੀਂ ਆਉਂਦੀ ਤੈਨੂੰ, ਕਿੱਦਾਂ ਦੀਆਂ ਵੀਡੀਓ ਪਾਉਂਦਾ, ਹੈ ਨਾ।
ਗੁਰਮਤਿ ਦੇ ਨਾਲ ਆਪਾਂ ਜੁੜੇ ਆ ਤੇ ਜੁੜੇ ਰਹੀਏ, ਜੁੜੇ। ਸੋ ਗੁਰੂ ਸਾਹਿਬ ਕਿਰਪਾ ਕਰੇ, ਜੁੜੇ ਰਵਾਂਗੇ। ਵੈਸੇ ਮੈਂ ਮਜ਼ਾਕ ਕਰ ਰਿਹਾ ਸੀ, ਪਰ ਯਾਰ ਸ਼ੇਅਰ ਕਰਿਆ ਕਰੋ। ਅਜੇ ਤੱਕ ਵਾਚ ਟਾਈਮ ਪੂਰਾ ਨਹੀਂ ਹੋਇਆ, ਮਤਲਬ ਇਸ ਤੋਂ ਮੈਂ ਇੱਕ ਰੁਪਈਆ ਵੀ ਨਹੀਂ ਕਮਾ ਰਿਹਾ ਜੀ, ਹਾਲੇ ਮੈਂ ਸਿਰ ਖਪਾਈ ਕਰ ਰਿਹਾ। ਸੋ ਸਾਥ ਦਿਆ ਕਰੋ ਪਿਆਰਿਓ, ਤੇ ਸਾਰਿਆਂ ਦਾ ਧੰਨਵਾਦ। ਤਾਂ ਮਾਹੌਲ ਚਾਲ ਤੁਸੀਂ ਵੇਖ ਲਓ ਚਾਰ ਸਵੇਰੇ ਦਾ, ਰੰਗ ਲੱਗੇ ਪਏ ਆ, ਹਰਿਆਲੀ ਹਰਿਆਲੀ ਦਿਖਦੀ ਤੁਹਾਨੂੰ ਜਿੱਧਰ ਮਰਜ਼ੀ ਦੇਖੋ। ਸੋ ਮਿਲਦੇ ਆ ਜੀ ਅਗਲੇ ਵਲੌਗ ਵਿੱਚ।